ਕਰਨ ਵਾਲੇ ਸਿੱਖਾਂ ਦੇ ਹੱਥੋਂ ਮਾਲਾ ਡਿੱਗ ਡਿੱਗ ਪੈਂਦੀ ਹੈ, ਉਹਨਾਂ ਦੀ ਬਿਰਤੀ ਨਹੀਂ ਲੱਗਦੀ, ਮੌਤ ਸਾਹਮਣੇ ਨਜ਼ਰ ਆਉਂਦੀ ਹੈ। ਪਰ ਉਹਦੀ ਆਸ ਦੇ ਉਲਟ ਹੋਇਆ। ਲਾਲਾ ਬੇਗ ਦੇ ਸਾਹਮਣੇ ਖਲੋਤਾ ਹਸਨ ਖਾਨ ਗੁਰਦੇਵ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੀ ਸ਼ਾਨ ਜਿਵੇਂ ਦੱਸਦਾ ਹੈ, ਉਸ ਵਕਤ ਦਾ ਨਕਸ਼ਾ ਆਪ ਜੀ ਦੀ ਸੇਵਾ ਵਿੱਚ ਸਰੰਗੀ ਮਾਸਟਰ ਗਿਆਨੀ ਸੂਬਾ ਸਿੰਘ ਜੀ ਸ਼ਾਂਤ, ਢਾਡੀ ਹੀਰਾ ਸਿੰਘ ਹੀਰਾ ਦਰਗਾਹਪੁਰ, ਢਾਡੀ ਨਿਸ਼ਾਨ ਸਿੰਘ ਪਾਰਸ, ਹਰਪਾਲ ਸਿੰਘ ਢੰਡ ਦਾ ਢਾਡੀ ਜਥਾ ਇੰਜ ਕਹਿੰਦਾ ਹੈ।
ਲੱਲਾ ਬੇਗ ਨੂੰ ਆਖਿਆ ਹਸਨ ਖਾਨ ਨੇ,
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 ਪੂਰੇ ਹੋਣਗੇ,
ਪੂਰੇ ਹੋਣਗੇ ਦਿਲੀ ਅਰਮਾਨ ਮੁਸ਼ਕਲ।
ਗਿਣਤੀ ਵਿੱਚ ਭਾਵੇਂ ਸਿੱਖ ਹੈਨ ਥੋੜੇ, ਹੈਨ ਥੋੜੇ, ਹਾਂ ਹੈਨ ਥੋੜੇ,
ਗਿਣਤੀ ਵਿੱਚ ਭਾਵੇਂ ਸਿੱਖ ਹੈਨ ਥੋੜੇ, ਹੈਨ ਥੋੜੇ, ਹੈਨ ਥੋੜੇ,
ਤੇਰੇ ਦਲਾਂ ਤੋਂ,
ਦਲਾਂ ਤੋਂ, ਦਲਾਂ ਤੋਂ ਪਾਰ ਜਿੱਤੇ ਜਾਣ ਮੁਸ਼ਕਲ।
ਭਾਵੇਂ ਲੱਖ ਮਿਰਗਾਵਲੀ ਹੋਏ ਇਕੱਠੀ।